ਦੋਸਤੋ, ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਲੈਕਚਰਰ ਬਲਜੀਤਪਾਲ ਸਿੰਘ ਝੰਡਾ ਕਲਾਂ। ਆਮ ਹੀ ਮੈਂ ਖੇਤੀ ਨਾਲ ਸੰਬੰਧਿਤ ਵੀਡੀਓ ਛੋਟੀਆਂ-ਛੋਟੀਆਂ ਪਾਉਂਦਾ ਰਹਿੰਦਾ ਤੇ ਅੱਜ ਫੇਰ ਇੱਕ ਬਿਲਕੁਲ ਛੋਟੀ ਜਿਹੀ ਵੀਡੀਓ ਜੋ ਕਿ ਦਿਲ ਕੀਤਾ ਕਿ ਤੁਹਾਡੇ ਨਾਲ ਸਾਂਝੀ ਕਰਾਂ, ਉਹ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਇਆ ਹਾਂ। ਗੱਲ ਸਿਰਫ ਇਹ ਹੈ ਕਿ ਅਸੀਂ ਸਾਰੇ ਜਾਣਦੇ ਹਾਂ, ਇਹ ਕੋਈ ਤੱਥ ਲੁਕਿਆ ਹੋਇਆ ਨਹੀਂ ਹੈ ਕਿਸੇ ਕੋਲੋਂ ਵੀ, ਕਿ ਭਾਰਤ ਇੱਕ ਖੇਤੀ ਪ੍ਰਧਾਨ ਦੇਸ਼ ਹੈ, ਪਿੰਡਾਂ ਦਾ ਦੇਸ਼ ਹੈ, ਖੇਤਾਂ ਦਾ ਦੇਸ਼ ਹੈ। ਭਾਰਤ ਦੀ ਤਕਰੀਬਨ ਤਕਰੀਬਨ 70% ਆਬਾਦੀ ਖੇਤੀ ਨਾਲ ਜਾਂ ਖੇਤੀ ਦੇ ਨਾਲ ਜੁੜੇ ਹੋਏ ਸਹਾਇਕ ਧੰਦਿਆਂ ਦੇ ਉੱਪਰ ਆਪਣਾ ਨਿਰਵਾਹ ਕਰਦੀ ਹੈ ਤੇ ਖੇਤੀ ਭਾਰਤ ਦੀ ਆਰਥਿਕਤਾ ਦਾ ਮੁੱਖ ਧੁਰਾ ਵੀ ਹੈ। ਪਰ ਅਫਸੋਸ ਦੀ ਗੱਲ ਤਾਂ ਇਹ ਹੈ ਕਿ ਇੱਕ ਦੇਸ਼ ਖੇਤੀ ਪ੍ਰਧਾਨ ਹੋਵੇ, ਪਰ ਉੱਥੇ ਜੋ ਸਰਕਾਰਾਂ ਨੀਤੀਆਂ ਬਣਾਉਂਦੀਆਂ ਨੇ, ਉਹ ਉਸ ਦੇ ਵਿਰੁੱਧ ਬਣਾਉਣ ਤੇ ਉਹ ਉਦਯੋਗਿਕ ਘਰਾਣਿਆਂ ਦੀਆਂ ਲੋੜਾਂ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਬਣਾਉਣ। ਜੇ ਕੋਈ ਕਿਸੇ ਗੱਲ ਤੇ ਵੱਡੀ ਰਿਆਇਤ ਦੇਣੀ ਹੈ ਤੇ ਉਦਯੋਗਿਕ ਘਰਾਣਿਆਂ ਨੂੰ, ਕਾਰਪੋਰੇਟ ਜਗਤ ਨੂੰ ਤਾਂ ਬੜੀ ਛੇਤੀ ਦਿੱਤੀ ਜਾ ਸਕਦੀ ਹੈ, ਪਰ ਖੇਤੀ ਦੇ ਵਿੱਚ ਤੁੱਛ ਜਿਹੀਆਂ ਸਹੂਲਤਾਂ ਲੈਣ ਵਾਸਤੇ ਵੀ ਵੱਡੇ ਵੱਡੇ ਅੰਦੋਲਨ ਕਿਸਾਨ ਇੱਥੇ ਕਰ ਰਹੇ ਨੇ, ਫਿਰ ਵੀ ਸਰਕਾਰ ਉਸ ਪਾਸੇ ਵੱਲ ਬਿਲਕੁਲ ਧਿਆਨ ਨਹੀਂ ਦੇ ਰਹੀ। ਇੱਕ ਬੜੀ ਹੈਰਾਨੀ ਦੀ ਗੱਲ ਹੈ ਕਿ ਜੇ ਸਰਕਾਰ ਨੂੰ 50,000 ਕਰੋੜ, 60,000 ਕਰੋੜ ਜਾਂ ਇਸ ਤੋਂ ਘੱਟ ਕਰ ਲਓ 10-20 ਹਜ਼ਾਰ ਕਰੋੜ ਰੁਪਇਆ ਕਿਸੇ ਕਾਰਪੋਰੇਟ ਘਰਾਣੇ ਦੇ ਕਰਜ਼ਾ ਮਾਫ ਕਰਨ ਤੇ ਲੱਗ ਜਾਂਦਾ ਤਾਂ ਸਰਕਾਰ ਝੱਟ ਕਰ ਦਿੰਦੀ ਹੈ। ਜਦ ਕਿ ਕਿਸਾਨੀ ਕਰਜ਼ਿਆਂ ਦੀ ਗੱਲ ਆਉਂਦੀ ਹੈ ਤਾਂ ਸਰਕਾਰ ਕਹਿੰਦੀ ਕਿ ਇੰਨਾ ਧਨ ਕਿੱਥੋਂ ਆਏਗਾ? ਹੋਰ ਸਾਰੇ ਕੰਮਾਂ ਵਾਸਤੇ ਧਨ ਹੈਗਾ, ਕਿਸਾਨ ਵਾਸਤੇ ਧਨ ਹੈ ਨਹੀਂ। ਤਾਂ ਜਿਹੜੀ MSP ਦੀ ਗੱਲ ਕੀਤੀ ਜਾ ਰਹੀ ਹੈ, MSP ਦੇ ਉੱਤੇ ਵੀ ਬਹੁਤ ਸਾਰੀਆਂ ਫਸਲਾਂ ਨਹੀਂ ਖਰੀਦੀਆਂ ਜਾਂਦੀਆਂ ਤੇ ਜਿਹੜੀਆਂ ਖਰੀਦੀਆਂ ਵੀ ਜਾਂਦੀਆਂ ਨੇ, ਉਹਨਾਂ ਦੀ MSP ਵੀ ਉਹਨਾਂ ਦੇ ਅਸਲ ਭਾਅ ਮੁਤਾਬਕ ਨਹੀਂ ਹੈ, ਯਾਨੀ ਕਿ ਘੱਟ ਹੈ। ਜੇ ਅਸੀਂ ਬਹੁਤਾ ਦੂਰ ਨਾ ਜਾਈਏ ਤਾਂ ਪਿਛਲੇ 50 ਕੁ ਸਾਲਾਂ ਦੀ ਗੱਲ ਕਰੀਏ ਤਾਂ 50 ਸਾਲਾਂ ਦੇ ਵਿੱਚ ਜੇ ਖੇਤੀ ਆਮਦਨ ਜਾਂ ਖੇਤੀ ਉਪਜ ਜਾਂ ਖੇਤਾਂ ਦੀਆਂ ਫਸਲਾਂ ਉੱਪਰ ਜੋ ਵਾਧਾ ਹੋਇਆ ਹੈ, ਉਹ 20 ਕੁ ਪਰਸੈਂਟ ਹੀ ਹੋਇਆ ਹੈ, 20-22%। ਪਰੰਤੂ ਜੇ ਅਸੀਂ ਹੋਰ ਪਾਸੇ ਹੋਰ ਵਰਗਾਂ ਦੇ ਵਿੱਚ ਵੇਖੀਏ ਤਾਂ ਇਹ ਵਾਧਾ ਕਈ ਥਾਵਾਂ ਤੇ 250-250, 300-300 ਗੁਣਾ ਵੀ ਹੋਇਆ ਹੈ। ਪੈਟਰੋਲ ਡੀਜ਼ਲ ਦੀ ਗੱਲ ਕਰ ਲਵੋ, ਖਾਦਾਂ ਦੀ ਗੱਲ ਕਰ ਲਈਏ ਤਾਂ ਹੋਰ ਮਸ਼ੀਨਰੀ ਦੀ ਗੱਲ ਕਰ ਲਈਏ ਤਾਂ ਜਿੰਨਾ ਵਾਧਾ ਉਹਨਾਂ ਦੇ ਵਿੱਚ ਹੋਇਆ ਹੈ, ਓਨਾ ਵਾਧਾ ਕਿਸਾਨ ਦੀ ਜਿਣਸ ਦੇ ਵਿੱਚ ਨਹੀਂ ਹੋਇਆ। ਇਹੀ ਸ਼ਾਇਦ ਵੱਡੀ ਗੱਲ ਹੈ ਕਿ ਜੇ ਕਿਸਾਨ ਕਰਜ਼ਾਈ ਹੈ, ਜੇ ਅੰਦੋਲਨ ਕਰਨ ਤੇ ਮਜਬੂਰ ਹੈ, ਤਾਂ ਉਹ ਇਸੇ ਕਰਕੇ ਹੀ ਹੈਗਾ ਕਿ ਦੇਖੋ ਕਿੱਡੀ